ਮੈਂ Veerpal Sidhu Maur ਬਾਤਾਂ ਚਾਨਣੀਆਂ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ Raj Mansa Waraich ਦੀ kavita eh na sochii ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਸ ਕਵਿਤਾ ਨੂੰ ਤੁਸੀਂ ਜ਼ਰੂਰ ਪਿਆਰ ਦਿਓਗੇ। ਸੋ ਆਓ ਆਪਾਂ ਸੁਣਦੇ ਹਾਂ ਉਹਨਾਂ ਦੀ kavita eh na sochii। ਆਪਣਾ ਦਰਦ ਸੁਣਾ ਕੇ ਤੈਨੂੰ ਮਨ ਹੌਲਾ ਜਿਹਾ ਕਰ ਲੈਂਦੇ ਹਾਂ। ਆਪਣਾ ਦਰਦ ਸੁਣਾ ਕੇ ਤੈਨੂੰ ਮਨ ਹੌਲਾ ਜਿਹਾ ਕਰ ਲੈਂਦੇ ਹਾਂ। ਬਸ ਇਸੇ ਲਈ ਤੇਰੇ ਬੂਹੇ ਦੇਹਲੀ ਤੇ ਸਿਰ ਧਰ ਲੈਂਦੇ ਹਾਂ। ਇਹ ਨਾ ਸੋਚੀਂ ਤੇਰੀਆਂ ਖੁਸ਼ੀਆਂ ਸਾਡੇ ਨੈਣੀਂ ਰੜਕਦੀਆਂ ਨੇ। ਇਹ ਨਾ ਸੋਚੀਂ ਤੇਰੀਆਂ ਖੁਸ਼ੀਆਂ ਸਾਡੇ ਨੈਣੀਂ ਰੜਕਦੀਆਂ ਨੇ। ਤੇਰੀ ਬੁੱਕਲ 'ਚ ਤਾਂ ਵੜਦੇ ਹਾਂ, ਪੀੜਾਂ ਸੌਖੀ ਝਰ ਲੈਂਦੇ ਹਾਂ। ਬਸ ਇਸੇ ਲਈ ਤੇਰੇ ਬੂਹੇ ਦੇਹਲੀ ਤੇ ਸਿਰ ਧਰ ਲੈਂਦੇ ਹਾਂ। ਸਾਡੇ ਹਿੱਸੇ ਬੰਜਰ ਜੀਵਨ ਮੁਸ਼ਕਲ ਬੜਾ ਗੁਜ਼ਾਰਾ ਏ। ਸਾਡੇ ਹਿੱਸੇ ਬੰਜਰ ਜੀਵਨ ਮੁਸ਼ਕਲ ਬੜਾ ਗੁਜ਼ਾਰਾ ਏ। ਤੇਰੇ ਖਿਆਲਾਂ ਦੀ ਖੇਤੀ ਚੋਂ ਤਾਂਘਾਂ ਦੀ ਲੱਪ ਭਰ ਲੈਂਦੇ ਹਾਂ। ਬਸ ਇਸੇ ਲਈ ਤੇਰੇ ਬੂਹੇ ਦੇਹਲੀ ਤੇ ਸਿਰ ਧਰ ਲੈਂਦੇ ਹਾਂ। ਬਸ ਜੀ ਲੈਂਦੇ ਹਾਂ, ਮਰ ਲੈਂਦੇ ਹਾਂ। ਬਸ ਜੀ ਲੈਂਦੇ ਹਾਂ, ਮਰ ਲੈਂਦੇ ਹਾਂ। ਤਿਣਕਾ ਹੋ ਕੇ ਤਰ ਲੈਂਦੇ ਹਾਂ, ਬਰਫਾਂ ਹੋ ਕੇ ਖਰ ਲੈਂਦੇ ਹਾਂ। ਜੂਨ ਗੁਜ਼ਾਰਾ ਕਰ ਲੈਂਦੇ ਹਾਂ। ਬਸ ਇਸੇ ਲਈ ਤੇਰੇ ਬੂਹੇ ਦੇਹਲੀ ਤੇ ਸਿਰ ਧਰ ਲੈਂਦੇ ਹਾਂ। ਬਸ ਇਸੇ ਲਈ ਤੇਰੇ ਬੂਹੇ ਦੇਹਲੀ ਤੇ ਸਿਰ ਧਰ ਲੈਂਦੇ ਹਾਂ। ਸੋ ਜੇ ਤੁਹਾਨੂੰ ਕਵਿਤਾ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।